ਇਮਾਨੋ ਇੱਕ ਡਬਲ ਮਰਡਰ ਹੋਇਆ ਜੀ ਤੇ ਕੋਨ ਵਿਖਤੀ ਸ਼ੇਰੇ ਤੋਂ ਕਿ ਸਾਰ ਸਾਡੇ ਐਸ ਐਚਓ ਸਾਦਗੀ ਜਿਹੜੇ ਹੈਗੇ ਉਹਨਾਂ ਨੂੰ ਇੱਕ ਖਬਰ ਮਿਲੀ ਸੀ ਕਿ ਜਿਹੜਾ ਪਿੰਡ ਕਿੱਲਿਆਂ ਵਾਲੀ ਹੈਗਾ ਉੱਥੇ ਇੱਕ ਬਾਰ ਬਾਰ ਘਰ ਹੈਗਾ ਠਾਣੇ ਦੇ ਠੀਕ ਡਬਲ ਮਰਡਰ ਹੋਇਆ ਜਿਹੜੇ ਜਾ ਕੇ ਉਹਨਾਂ ਨੂੰ ਮੌਕੇ ਦਾ ਜਾਇਜ਼ਾ ਲਿਆ ਤੇ ਜੋ ਪ੍ਰੀਲੀਮੀਨਰੀ ਜਾਂ ਮੁੱਢਲੀ ਜਾਣਕਾਰੀ ਇਕੱਠੀ ਕੀਤੀ ਹੈ ਉਹਦੇ ਮੁਤਾਬਕ ਸਾਨੂੰ ਇਹ ਪਤਾ ਲੱਗਾ ਹੈ ਕਿ ਇੱਕ ਮੀਆਂ ਬੀਬੀ ਸਨ ਹਰਪ੍ਰੀਤ ਕੌਰ ਤੇ ਰੇਸ਼ਮ ਸਿੰਘ ਉਹਨਾਂ ਦਾ ਕਤਲ ਹੋਇਆ ਸੀ ਕਿਸੇ ਸ਼ਾਰਪ ਐਜ ਵੈਪਨ ਨਾਲ ਤੇ ਜਿਹੜਾ ਹਰਪ੍ਰੀਤ ਕੌਰ ਆ ਉਹਦੇ ਭਰਾ ਹੈਗਾ ਉਹਨੇ ਇਹ ਸਾਨੂੰ ਪਤਾ ਲੱਗਾ ਕਿ ਕਤਲ ਕੀਤਾ ਇੱਕ ਮਾਮੂਲੀ ਟਕਰਾਅ ਤੋਂ ਬਾਅਦ ਟਕਰਾਅ ਉਹ ਜਿਹੜੀ ਲੜਕੀ ਹੈਗੀ ਸੀ ਆਪਣੇ ਪੇਕੇ ਪਿੰਡ ਆ ਕੇ ਆਪਣੇ ਜਿਹੜਾ ਉਹਦਾ ਫਾਦਰ ਹੈਗਾ ਸੀ ਉਹ ਬਿਮਾਰ ਰਹਿੰਦਾ ਸੀ ਉਹਦੀ ਸੇਵਾ ਕਰਦੀ ਸੀ ਤੇ ਜਿਹੜਾ ਅਕਿਊਜ਼ਡ ਹੈਗਾ ਉਹਨੂੰ ਲੱਗਦਾ ਸੀ ਕਿ ਕੱਲ ਨੂੰ ਸਾਡੀ ਜ਼ਮੀਨ ਦਾ ਵਟਾਂਦਰਾ ਹੋਊਗਾ ਸੋ ਮਾਮੂਲੀ ਟਕਰਾਅ ਬਾਅਦ ਉਹਨੇ ਕਿਸੇ ਸ਼ਾਰਪ ਐਜ ਵੈਪਨ ਨਾਲ ਇਹ ਮਰਡਰ ਕੀਤਾ ਫਾਇਰ ਰਹੀ ਹੁਣ ਦਰਜ ਕਰ ਲਗੇ ਆ ਤੇ ਜਿਹੜਾ ਦੋਸ਼ੀ ਹੈ ਇਹਨੂੰ ਛੇਤੀ ਫੜਵਾ ਦੇ ਫਾਦਰ ਸਰ ਜਿਉਂਦਾ ਜੀ ਦੀ ਸੇਵਾ ਹਰ ਫਾਦਰ ਜਿਉਂਦਾ ਜੀ ਤੇ ਬੜੀ ਕਿੰਨੇ ਕੁ ਜ਼ਮੀਨਾਂ ਦਾ ਰੋਲਾ ਸੀ ਅੱਲਾ ਕੋਲੋਂ ਦੋਨਾਂ ਜਾਵੋ ਛੋਟੇ ਕਿਸਾਨ ਨੇ ਜੀ 8 10 ਕਿੱਲੇ ਵਾਲੇ ਇਹ ਮੰਨ ਲਓ ਇਹ ਇੱਕ ਡਬਲ ਮਰਡਰ ਹੋਇਆ ਜੀ ਤੇ ਕਮੇਟੀ ਚਲੇ ਤੜਕਸਾਰ ਸਾਡੇ ਐਸਐਚਓ ਸਾਦਿਕ ਜਿਹੜੇ ਹੈਗੇ ਉਹਨਾਂ ਨੂੰ ਇੱਕ ਖਬਰ ਮਿਲੀ ਸੀ ਕਿ ਜਿਹੜਾ ਪਿੰਡ ਕਿੱਲੇ ਵਾਲੀ ਹੈਗਾ ਉੱਥੇ ਇੱਕ بار بار ਘਰ ਹੈਗਾ ਟਾਂ ਨਾਗ ਇੱਕ ਡਬਲ ਮਰਡਰ ਹੋਇਆ ਜਿਹਨੂੰ ਜਾ ਕੇ ਉਹਨਾਂ ਨੇ ਮੌਕੇ ਦਾ ਜਾਇਜ਼ਾ ਲਿਆ ਤੇ ਜੋ ਪ੍ਰੀਲੀਮਿਨਰੀ ਜਾਂ ਮੁੱਢਲੀ ਜਾਣਕਾਰੀ ਇਕੱਠੀ ਕੀਤੀ ਹੈ ਉਹਦੇ ਮੁਤਾਬਕ ਸਾਨੂੰ ਇਹ ਪਤਾ ਲੱਗਾ ਹੈ ਕਿ ਇੱਕ ਮੀਆਂ ਬੀਬੀ ਸਨ ਹਰਪ੍ਰੀਤ ਕੌਰ ਤੇ ਰੇਸ਼ਮ ਸਿੰਘ ਉਹਨਾਂ ਦਾ ਕਤਲ ਹੋਇਆ ਸੀ ਕਿਸੇ ਸ਼ਾਰਪ ਐਜ ਵੈਪਨ ਨਾਲ ਤੇ ਜਿਹੜਾ ਹਰਪ੍ਰੀਤ ਕੌਰ ਉਹਦੇ ਭਰਾ ਹੈਗਾ ਉਹਨੇ ਹੀ ਸਾਨੂੰ ਪਤਾ ਲੱਗਾ ਕਿ ਕਤਲ ਕੀਤਾ ਹੈ ਇੱਕ ਮਾਮੂਲੀ ਟਕਰਾਅ ਤੋਂ ਬਾਅਦ ਟਕਰਾਅ ਉਹ ਜਿਹੜੀ ਲੜਕੀ ਹੈਗੀ ਸੀ ਆਪਣੇ ਪੇਕੇ ਪਿੰਡ ਆ ਕੇ ਆਪਣੇ ਜਿਹੜਾ ਉਹਦਾ ਫਾਦਰ ਹੈਗਾ ਸੀ ਉਹ ਬਿਮਾਰ ਰਹਿੰਦਾ ਸੀ ਉਹਦੀ ਸੇਵਾ ਕਰਦੀ ਸੀ ਤੇ ਜਿਹੜਾ ਅਕਿਊਜ਼ਡ ਹੈਗਾ ਉਹਨੂੰ ਲੱਗਦਾ ਸੀ ਕਿ ਕੱਲ ਨੂੰ ਸਾਡੀ ਜ਼ਮੀਨ ਦਾ ਵਟਾਂਦਰਾ ਹੋਊਗਾ ਸੋ ਮਾਮੂਲੀ ਟਕਰਾਅ ਬਾਅਦ ਉਹਨੇ ਕਿਸੇ ਸ਼ਾਰਪ ਐਜ ਵੈਪਨ ਨਾਲ ਇਹ ਮਰਡਰ ਕੀਤਾ ਹੈ ਫਾਇਰ ਰਹੀ ਹੁੰਨ ਦਰਜ ਕਰ ਲੱਗੇ ਤੇ ਜਿਹੜਾ ਦੋਸ਼ੀ ਹੈ ਉਹਨੂੰ ਛੇਤੀ ਫੜਵਾ ਦੇ ਫਾਦਰ ਸਰ ਜਿਉਂਦਾ ਜੀ ਦੀ ਸਿਹਤ ਦਾ ਫਾਦਰ ਜੀ ਹੁੰਦਾ ਸੀ ਤੇ ਬਈ ਕਿੰਨੇ ਕੁ ਜ਼ਮੀਨਾਂ ਦਾ ਰੋਲਾ ਸੀ ਅੱਲਾਹ ਕਿ ਉਹਦਾ ਜਾਵੇ ਛੋਟੇ ਕਿਸਾਨ ਨੇ ਜੀ ਐਵੇਂ 8-10 ਕਿੱਲੇ ਵਾਲੇ ਇਹ ਮੰਨ ਲੈ ਕਿ ਡਬਲ ਮਰਡਰ ਹੋਇਆ ਜੀ ਕੋਈ ਬੰਤੀ ਸਵੇਰੇ ਤੋਂ ਕਿਸਾਰ ਸਾਡੇ ਐਸਐਚਓ ਸਾਦਕੇ ਜਿਹੜੇ ਹੈਗੇ ਉਹਨਾਂ ਨੂੰ ਇੱਕ ਖਬਰ ਮਿਲੀ ਸੀ ਕਿ ਜਿਹੜਾ ਪਿੰਡ ਕਿੱਲੇ ਵਾਲੀ ਹੈਗਾ ਉੱਥੇ ਇੱਕ ਬਾਰ ਬਾਰ ਘਰ ਜਗਾ ਟਾਂ ਨਜ਼ਰ ਇੱਕ ਡਬਲ ਮਰਡਰ ਹੋਇਆ ਜਿਹੜੀ ਜਾ ਕੇ ਉਹਨਾਂ ਨੇ ਮੌਕੇ ਦਾ ਜਾਇਜ਼ਾ ਲਿਆ ਤੇ ਜੋ ਪ੍ਰੀਲੀਮਿਨਰੀ ਜਾਂ ਮੁੱਢਲੀ ਜਾਣਕਾਰੀ ਇਕੱਠੀ ਕੀਤੀ ਹੈ ਉਹਦੇ ਮੁਤਾਬਕ ਸਾਨੂੰ ਵੀ ਪਤਾ ਲੱਗਾ ਹੈ ਕਿ ਇੱਕ ਮੀਆਂ ਬੀਬੀ ਸਨ ਹਰਪ੍ਰੀਤ ਕੌਰ ਤੇ ਰੇਸ਼ਮ ਸਿੰਘ ਉਹਨਾਂ ਦਾ ਕਤਲ ਹੋਇਆ ਸੀ ਕਿਸੇ ਸ਼ਾਰਪ ਐਜ ਵੈਪਨ ਨਾਲ ਤੇ ਜਿਹੜਾ ਹਰਪ੍ਰੀਤ ਕੌਰ ਉਹਦੇ ਭਰਾ ਹੈਗਾ ਉਹੀ ਇਹ ਸਾਨੂੰ ਹੁਣ ਪਤਾ ਲੱਗਾ ਕਿ ਕਤਲ ਕੀਤਾ ਹੈ ਇੱਕ ਮਾਮੂਲੀ ਟਕਰਾਅ ਤੋਂ ਬਾਅਦ ਟਕਰਾਅ ਉਹ ਜਿਹੜੀ ਲੜਕੀ ਹੈਗੀ ਸੀ ਆਪਣੇ ਪੇਕੇ ਪਿੰਡ ਆ ਕੇ ਆਪਣੇ ਜਿਹੜਾ ਉਹਦਾ ਫਾਦਰ ਹੈਗਾ ਸੀ ਉਹ ਬਿਮਾਰ ਰਹਿੰਦਾ ਸੀ ਉਹਦੀ ਸੇਵਾ ਕਰਦੀ ਸੀ ਤੇ ਜਿਹੜਾ ਅਕਿਊਜ਼ਡ ਹੈਗਾ ਉਹਨੂੰ ਲੱਗਦਾ ਸੀ ਕਿ ਕੱਲ ਨੂੰ ਸਾਡੀ ਜ਼ਮੀਨ ਦਾ ਵਟਾਂਦਰਾ ਹੋਊਗਾ ਸੋ ਮਾਮੂਲੀ ਟਕਰਾਅ ਬਾਅਦ ਉਹਨੇ ਕਿਸੇ ਸ਼ਾਰਪ ਐਜ ਵੈਪਨ ਨਾਲ ਇਹ ਮਰਡਰ ਕੀਤਾ ਹੈ ਫਾਇਰ ਰਹੀ ਹੁਣ ਦਰਜ ਕਰ ਲੱਗੇ ਆ ਤੇ ਜਿਹੜਾ ਦੋਸ਼ੀ ਹੈ ਉਹਨੂੰ ਛੇਤੀ ਫੜਨਾ ਇਹਦਾ ਫਾਦਰ ਸਰ ਜਿਉਂਦਾ ਜਿਹਦੀ ਸੇਵਾ ਕਰਦਾ ਫਾਦਰ ਜਿਉਂਦਾ ਜੀ ਫਾਦਰ ਤੇ ਬਜੀ ਕਿੰਨੇ ਕੁ ਜ਼ਮੀਨਾਂ ਦਾ ਰੋਲਾ ਸੀਗਾ ਅੱਲਾ ਕੋਈ ਦੰਦਾ ਜਾਵੇ ਛੋਟੇ ਕਿਸਾਨ ਨੇ ਜੀ ਐਵੇਂ 8-10 ਕਿੱਲੇ ਵਾਲੇ